ਮਾਤਾ ਜੀ ਨੂੰ ਮਿਲ ਕੇ ਆਏ ਹਾਂ ਔਰ ਰਾਜਵੀਰ ਜਵੰਦਾ ਸਾਹਿਬ ਜੋ, ਜਿਨ੍ਹਾਂ ਦੀ ਵਜ੍ਹਾ ਨਾਲ ਸਾਰੇ ਸਾਰੀ ਦੁਨੀਆ ਦੀ ਜਾਨ ਮੁੱਠ 'ਚ ਆਈ ਹੋਈ ਹੈ, ਸਾਰੇ ਕੰਸਰਨਡ ਹੈ, ਉਹਨਾਂ ਨੂੰ ਵੀ ਮੈਂ ਦੇਖ ਕੇ ਆਇਆ ਉੱਪਰ ਬਕਾਇਦਾ ਉਹਨਾਂ ਦੇ ਰੂਮ 'ਚ ਉਹਨਾਂ ਦੇ ਜਾ ਕੇ ਦੇਖ ਕੇ ਆਇਆ। ਗੱਲ ਇਹ ਹੈ ਕਿ ਸਾਰੀ ਦੁਨੀਆ ਦੇ ਮਾਂ ਪਿਓ ਆਪਣਾ ਬੱਚੜਾ ਸਮਝ ਕੇ, ਮਾਂ ਵੀ ਪਿਓ ਵੀ, ਸਾਰੀ ਦੁਨੀਆ ਦੇ ਮੈਂ ਕਹਿ ਰਿਹਾ, ਸਾਰੀਆਂ ਭੈਣਾਂ ਆਪਣਾ ਵੀਰ ਸਮਝ ਕੇ, ਸਾਰੇ ਬੱਚੇ ਆਪਣਾ ਵੀਰ ਸਮਝ ਕੇ ਉਹਨਾਂ ਲਈ ਦੁਆਵਾਂ ਕਰ ਰਹੇ ਆ। ਕਹਿੰਦੇ ਹੁੰਦੇ ਨਾ ਕਿ ਸਾਰੇ ਸਾਰਾ ਲੋਕ ਸਿਆਣੇ ਆ, ਸਮਝਾਉਣ ਦੀ ਲੋੜ ਨਹੀਂ। ਆਮ ਹੀ ਇਹ ਗੱਲ ਹੈ ਕਿ ਜਦੋਂ ਦੁਆ ਵੀ ਦੇਣੀ ਚਾਹੀਦੀ ਹੈ, ਲੇਕਿਨ ਦੁਆ 'ਚ ਵੀ ਅਸਰ ਹੈ ਤੇ ਅਰਦਾਸ ਤਾਂ ਸਾਰਾ ਜਹਾਨ ਹੀ ਕਰ ਰਿਹਾ। ਪਤਾ ਨਹੀਂ ਕੀ ਨਜ਼ਰ ਲੱਗ ਗਈ ਆ ਮਿਊਜ਼ਿਕ ਇੰਡਸਟਰੀ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ, ਲਗਾਤਾਰ ਕੋਈ ਨਾ ਕੋਈ ਹੋਇਆ ਜਾਂਦਾ। ਪਰ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਮੈਂ ਹੁਣੇ ਉਹਨਾਂ ਦੇ ਮਾਤਾ ਜੀ ਨੂੰ ਮਿਲ ਕੇ ਆਇਆ। ਕਹਿੰਦੇ ਹੁੰਦੇ ਰੱਬ ਸੱਤਰ ਮਾਵਾਂ ਜਿੰਨਾ ਪਿਆਰ ਕਰਦਾ। ਐ ਮੇਰਿਆ ਮਾਲਕਾ, ਮਾਂ ਦੀ ਝੋਲੀ 'ਚ ਖੈਰ ਪਾ ਦੇ, ਉਹਨਾਂ ਭੈਣਾਂ ਦਾ ਵੀਰ ਵਾਪਸ ਕਰ ਦੇ, ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਵਾਪਸ ਕਰ ਦੇ ਪਿਓ, ਉਹਨਾਂ ਦੇ ਘਰੋਂ ਸਾਡੀ ਬੇਟੀ ਉਹਦਾ ਉਹਦੇ 'ਤੇ ਤਰਸ ਕਰ, ਰਹਿਮ ਕਰ। ਜਿੱਥੇ ਸਾਰਾ ਜਹਾਨ ਕਰ ਰਿਹਾ, ਮੇਰਾ ਇੱਕ ਮਸ਼ਵਰਾ ਆ ਸਾਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਕਿ ਜਲਦੀ ਠੀਕ ਹੋ ਕੇ ਜਦੋਂ ਆਵੇ ਰਾਜਵੀਰ ਜਵੰਦਾ ਸਾਹਿਬ, ਤੇ ਆਪਾਂ ਸ਼ੁਕਰਾਨੇ ਦਾ ਅਖੰਡ ਪਾਠ ਸਾਰੇ ਜਣੇ ਰਲ ਕੇ ਇੱਕ ਜਗ੍ਹਾ ਕਰਵਾਈਏ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ, ਖੂਬਸੂਰਤ ਹੀ ਉਹ ਇੰਨਾ ਆ ਦੇਖਣ ਨੂੰ, ਤੁਸੀਂ ਸਾਰੇ ਦੇਖਦੇ ਹੋ ਟੀ ਵੀ 'ਚ, ਉਹ ਇੰਨਾ ਫੱਬਦਾ ਆ, ਕੋਈ ਨਜ਼ਰ ਜਿਹੀ ਲੱਗ ਗਈ ਆ। ਬਾਕੀ ਫਿਲਮ ਇੰਡਸਟਰੀ ਵੀ, ਬਾਕੀ ਕਲਾਕਾਰਾਂ 'ਤੇ ਵੀ ਕੋਈ ਜਿੱਦਾਂ ਭਾਰੀ ਹੁੰਦੀ ਹੈ।
ਦੋ ਕੁ ਮਹੀਨੇ ਪਹਿਲਾਂ ਹੀ ਅਸੀਂ ਇਕੱਠੇ ਹੋਏ ਸੀਗੇ ਸਟੂਡੀਓ 'ਚ। ਮੈਂ ਕੰਵਰ ਬਾਈ ਨਾਲ ਵੀ ਉਹੀ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਮੇਰਾ ਟਾਈਮ ਸੀ ਡਬਿੰਗ ਦਾ, ਪਰ ਉਹ ਪਹਿਲਾਂ ਲੱਗੇ ਹੋਏ ਸੀ ਡਬਿੰਗ ਕਰਨ, ਅਤੇ ਮੈਨੂੰ ਕਹਿੰਦੇ, ਵੀਰੇ ਮੈਂ ਦੋ ਮਿੰਟ ਸਿਰਫ ਹੋਰ ਕਰਨਾ ਅਤੇ ਡੱਬ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਦੋ ਮਿੰਟ ਕਰਦੇ ਕਰਦੇ ਅਸੀਂ ਦੋ ਢਾਈ ਘੰਟੇ ਇਕੱਠੇ ਗੱਲਾਂ ਬਾਤਾਂ ਕਰਦੇ ਰਹੇ। ਮੈਨੂੰ ਉਹੀ ਰੀਕਾਲ ਹੋ ਰਹੀਆਂ। ਮੈਂ ਹੁਣ ਪਰਸੋਂ ਵੀ ਆਇਆ ਸੀ ਪਤਾ ਲੈਣ, ਅਤੇ ਮੈਨੂੰ ਮੈਂ ਬੇਟੇ ਨੂੰ ਦੱਸ ਕੇ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਬਾਬਾ ਜੀ ਤੋਂ ਪ੍ਰੇ ਕਰੀਂ ਕਿ ਮੇਰੇ ਫਰੈਂਡ ਨਾ ਠੀਕ ਨਹੀਂ ਗੇ, ਉਹ ਠੀਕ ਹੋ ਜਾਣ। ਮੈਂ ਜਦੋਂ ਘਰ ਗਿਆ ਅਤੇ ਮੈਨੂੰ ਜਾਂਦੇ ਨੂੰ ਉਹਨੇ ਪੁੱਛਿਆ ਕਿ ਪਾਪਾ, ਉਹ ਆਪਕੇ ਫਰੈਂਡ ਠੀਕ ਹੈ, ਰਾਜਵੀਰ ਭਾਜੀ? ਅਤੇ ਮੈਂ ਕਿਹਾ ਨਹੀਂ, ਅਜੇ ਠੀਕ ਨਹੀਂ ਗੇ, ਬਟ ਤੂੰ ਦੁਆ ਕਰ ਕਿ ਜਲਦੀ ਜਲਦੀ ਠੀਕ ਹੋਣ। ਬੱਚੇ ਵੀ ਦੁਆ ਕਰ ਰਹੇ ਨੇ ਰਾਜਵੀਰ ਵਾਸਤੇ, ਅਸੀਂ ਸਾਰੀ ਇੰਡਸਟਰੀ ਤਾਂ ਕਰ ਹੀ ਰਹੀ ਹਾਂ। Let's hope for the best ਕਿ ਠੀਕ ਹੋਵੇ, ਆਪਣੇ ਘਰ ਜਲਦੀ ਜਲਦੀ ਆਵੇ, ਆਪਣੇ ਬੱਚਿਆਂ ਨਾਲ ਖੇਡੇ, ਕਿਉਂਕਿ ਬੀਇੰਗ ਅ ਫਾਦਰ ਮੈਂ ਵੀ ਇਹ ਸਮਝ ਸਕਦਾ।
ਅ, ਦੋ ਬੱਚੇ ਆ ਰਾਜਵੀਰ ਦੇ, ਇੱਕ ਬੇਟੀ ਇੱਕ ਬੇਟਾ, ਉਹ ਉਡੀਕਦੇ ਆ ਉਹਨੂੰ। ਬਸ ਬਾਬਾ ਜੀ ਅੱਗੇ ਇਹੀ ਅਰਦਾਸ ਹੈ ਕਿ ਜਲਦੀ ਜਲਦੀ ਠੀਕ ਹੋ ਕੇ ਵਾਪਸ ਆਵੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।